ਕੀ ਨਾਮ ਆ ਜੀ ਤੁਹਾਡਾ?
ਕੁਲਵੰਤ ਕੌਰ।
ਤੇ ਜਿਹੜਾ ਮੁੰਡੇ ਦੀ ਡੈਥ ਹੋਈ ਹੈ, ਕੀ ਲੱਗਦਾ ਸੀ ਤੁਹਾਡਾ?
ਬੇਟਾ ਸੀ।
ਕੀ ਨਾਂ ਕੀ ਇਹਦਾ?
ਹਰਮਨਪ੍ਰੀਤ।
ਤੇ ਜਿਹੜਾ ਦੂਜਾ ਨਾਂ ਮੁੰਡਾ ਸੀ, ਉਹ ਕੀ ਲੱਗਦਾ?
ਉਹ ਵੀ ਜਠੀਆ ਸੀ।
ਕੀ ਨਾਂ ਉਹਦਾ ਜੀ?
ਉਹਦਾ ਨਾਂ ਸਾਜਨ।
ਗੱਲ ਕੀ ਹੋਈ ਹੈ, ਕਿਸ ਤਰ੍ਹਾਂ ਨਾਲ ਹੋਏ ਡੁੱਬੇ?
ਜਵੈਣ ਵੱਢਣ ਹੀ ਗਏ, ਮੈਂ ਤੇ ਢਿੱਲੀ ਹਾਂ ਤੇ ਢਿੱਲੀ ਦਾ ਕਰਕੇ ਮਜਬੂਰੀ ਕੰਮ ਤੋਂ ਉੱਥੇ ਚਲੇ ਗਿਆ।
ਕਿਹੜੇ ਪਿੰਡ ਸੀ?
ਇੱਧਰ ਕਰਕੇ।
ਤੇ ਕੀ ਹੋਇਆ ਕੀ ਸਾਰੀ ਗੱਲ ਤੇ ਕਿਸ ਤਰ੍ਹਾਂ ਡੁੱਬੇ, ਕਿਸ ਤਰ੍ਹਾਂ ਨੇ ਉੱਥੇ?
ਨਹਾਉਣ ਹੀ ਗਏ, ਜਵੈਣ ਵੜਦੇ ਵੁੜਦੇ ਕੰਮ ਤੋਂ ਨਹਾਉਣ ਹੀ ਗਏ ਤੇ ਨਹਾਉਣ ਤੋਂ ਹੀ ਡੁੱਬ ਗਏ ਠਾਂ।
ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ?
ਅਸੀਂ ਮੰਗ ਇਹੋ ਕਰਦੇ ਹਾਂ ਵੀ ਅਸੀਂ ਉਹਨਾਂ ਦੇ ਸਿਰ ਤੇ ਹੈਗੇ।
ਨਾ ਬਾਈ ਤੁਹਾਡਾ?
ਕਸ਼ਮੀਰ ਸਿੰਘ ਜੀ।
ਤੇ ਜਿਹੜੇ ਮੁੰਡੇ ਦੀ ਡੈਥ ਹੋਈ ਹੈ, ਤੁਹਾਡਾ ਕੀ ਲੱਗਦਾ, ਕੀ ਨਾਂ ਹੈ?
ਮੇਰਾ ਬੇਟਾ ਸੀ ਇੱਕ, ਹਰਮਨਪ੍ਰੀਤ ਸਿੰਘ।
ਤੇ ਦੂਜਾ?
ਦੂਜਾ ਸਾਜਨ ਸੀ, ਮੇਰਾ ਭਤੀਜਾ ਹੀ ਲੱਗਦਾ।
ਤੇ ਕੀ ਗੱਲ ਕੀ ਹੋਈ ਹੈ ਜੀ, ਸਾਰੀ ਦੱਸੋ।
ਗੱਲ ਜੀ, ਇਹ ਉੱਥੇ ਜਵੈਣ ਵੱਢਣ ਗਏ ਸੀ ਤੇ ਜਵੈਣ ਵੱਢਦੇ ਦਿਨ ਜ਼ਿਆਦਾ ਲੱਗਾ ਕਾਰਨ ਇਹ ਨਹਾਉਣ ਚਲੇ ਗਏ ਦਰਿਆ ਤੇ। ਇਹਨਾਂ ਨੂੰ ਇਹ ਨਹੀਂ ਪਤਾ ਵੀ ਇੱਥੇ ਡੁੱਬ ਜਾਵਾਂਗੇ।
ਕਿਹੜੇ ਪਿੰਡ ਗਏ ਸੀ ਇਹ?
ਘੜਕੇ ਗਏ ਸੀ। ਮਜ਼ਦੂਰੀ ਕਰਦੇ ਸੀ, ਕੰਬਾਈਨ ਦੇ ਨਾਲ ਲੇਬਰ ਕਰਦੇ ਸੀ।
ਕਿੰਨੇ ਜਾਣੇ ਸੀ ਟੋਟਲ ਇਹ ਬੰਦੇ ਜਿਹੜੇ ਨਹਾਉਣ ਗਏ?
ਇਹ ਦੋ ਛੇ ਜਾਣੇ ਸੀ ਤੇ ਦੋ ਇਹ ਚਲੇ ਗਏ ਉੱਥੇ ਦਰਿਆ ਦੇ ਵਿੱਚ ਤੇ ਦੂਜੇ ਜਿਹੜੇ ਸੀ ਉਹ ਪਾਸੇ ਸੀ।
ਹੁਣ ਕੀ ਮੰਗ ਕਰਦੇ ਸਰਕਾਰ ਤੋਂ?
ਅਸੀਂ ਤੇ ਸਰਕਾਰ ਕੋਲੋਂ ਇਹੋ ਮੰਗ ਕਰਦੇ ਹਾਂ ਵੀ ਗਰੀਬ ਆ, ਸਾਡਾ ਇਹੋ ਹੀ ਆਸਰਾ ਹੈ ਬੱਚਿਆਂ ਦਾ ਹੀ, ਤੇ ਆਸਰਾ ਟੁੱਟ ਗਿਆ।
ਕੀ ਨਾਂ ਬਾਈ ਤੁਹਾਡੇ?
ਬਲਕਾਰ ਸਿੰਘ।
ਇਹ ਜਿਹੜੇ ਮੁੰਡਿਆਂ ਦੀ ਡੈਥ ਹੋਈ ਹੈ, ਤੁਹਾਡੇ ਕੀ ਲੱਗਦੇ ਇੱਥੇ?
ਇਹ ਸਾਡੇ ਜੀ ਭਰਾ ਹੀ ਲੱਗਦੇ ਨੇ।
ਅੱਛਾ, ਪਿੰਡ 'ਚ ਹੋ ਤੁਸੀਂ?
ਹਾਂਜੀ।
ਕੀ ਗੱਲ ਕੀ ਹੋਈ ਹੈ?
ਗੱਲ ਹੋਈ ਇਸ ਤਰ੍ਹਾਂ ਹੀ, ਦਿਹਾੜੀ ਦਪਾ ਕਰਨ ਗਏ, ਜਵੈਣ ਵੱਢਦੇ ਸੀ ਇਧਰ ਘੜਕੀ। ਉਥੋਂ ਇਸ ਤਰ੍ਹਾਂ ਗਰਮੀ ਦਾ ਕਰਕੇ ਉੱਥੇ ਨਹਾਉਣ ਚਲ ਗਏ ਦਰਿਆ ਦੇ ਵਿੱਚ। ਇਹਨਾਂ ਨੂੰ ਨਹੀਂ ਪਤਾ ਵੀ ਉੱਥੇ ਪਾਣੀ ਡੂੰਘਾ ਕਿਸ ਤਰ੍ਹਾਂ, ਤੇ ਉੱਥੇ ਆਹ ਚਾਂਸ ਬਣ ਗਿਆ, ਇੱਕ ਦੂਜੇ ਨੂੰ ਫੜਨ ਫੜਾਉਣ ਦੇ ਵਿੱਚ ਇਹ ਦੋਵੇਂ ਡੁੱਬ ਗਏ।
ਕਿੰਨੇ ਚਿਰ ਬਾਅਦ ਲੱਭੇ ਇਹ ਮੁੰਡੇ ਮੁੜ ਕੇ?
ਮੁੰਡੇ ਲੱਭੇ ਕੋਈ ਕਿੰਨੇ ਟਾਈਮ, 2 ਘੰਟਿਆਂ ਬਾਅਦ ਲੱਭੇ।
ਤੇ ਪਰਿਵਾਰ ਦੀ ਹਾਲਾਤ ਇਹਨਾਂ ਦੇ ਕਿਦਾਂ ਦੇ ਕੀ?
ਪਰਿਵਾਰ ਦੀ ਹਾਲਾਤ ਬਹੁਤ ਖਰਾਬ ਹੈ ਜੀ, ਦੋਵਾਂ ਪਰਿਵਾਰਾਂ ਦਾ ਇਹ ਬਹੁਤ।
ਕੀ ਮੰਗ ਕਰਦੇ ਤੁਸੀਂ?
ਅਸੀਂ ਤੇ ਸਰਕਾਰ ਦੇ ਗਾੜੀ ਇਹੋ ਹੱਥ ਜੋੜਦੇ ਹਾਂ ਵੀ ਇਹਨਾਂ ਦਾ ਕੁਛ ਨਾ ਕੁਛ ਹੀਲਾ ਵਸੀਲਾ ਕੀਤਾ ਜਾਵੇ।
ਨਾ ਵੀਰ ਜੀ ਤੁਹਾਡਾ?
ਗੁਰਪ੍ਰੀਤ ਸਿੰਘ।
ਕਿਹੜਾ ਪਿੰਡ ਹੈ?
ਟਿਕਾਣਾ।
ਤੇ ਜਿਹੜੇ ਕੱਲ ਮੁੰਡੇ ਡੁੱਬੇ, ਕੀ ਲੱਗਦੇ ਸੀ ਤੁਹਾਡੇ?
ਇੱਕ ਮੇਰਾ ਭਰਾ ਸੀ, ਦੋਵੇਂ ਭਰਾ ਸੀ।
ਕੀ ਨਾਂ ਕੀ ਇਹਨਾਂ ਦਾ?
ਇੱਕ ਦਾ ਨਾਂ ਸਾਜਨ ਸਿੰਘ ਤੇ ਇੱਕ ਦਾ ਨਾਂ ਹਰਮਨਪ੍ਰੀਤ ਸਿੰਘ।
ਹਰਮਨਪ੍ਰੀਤ ਸਿੰਘ ਭਰਾ ਸੀ ਤੁਹਾਡਾ?
ਸਾਜਨ ਸਿੰਘ।
ਅੱਛਾ, ਕੀ ਗੱਲ ਕੀ ਹੋਈ, ਕਿਸ ਤਰ੍ਹਾਂ ਡੁੱਬੇ?
ਗੱਲ ਇਸ ਤਰ੍ਹਾਂ ਹੋਈ ਵੀ ਉੱਥੇ ਮਿਹਨਤ ਮਜ਼ਦੂਰੀ ਕਰਨ ਗਏ ਸੀ, ਦਿਨ ਦੇ ਬਹੁਤ ਲੱਗਾ ਹੋਇਆ ਸੀ, ਇਹ ਨਹਾਉਣ ਚਲ ਗਏ ਉੱਥੇ। ਇਹਨਾਂ ਨੂੰ ਪਤਾ ਨਹੀਂ ਸੀ ਵੀ ਉੱਥੇ ਵੀ ਉਹ ਡੂੰਘਾ ਥਾਂ।
ਕਿਹੜੇ ਪਿੰਡ ਗਏ ਸੀ?
ਘੜਕ।
ਅੱਛਾ, ਤੇ ਕੀ ਕਾਹਤੇ ਕੰਮ ਕੀਤੇ ਕਰਦੇ ਸੀ?
ਇਹ ਜਵੈਨ ਵੱਢਣ ਗਏ ਸੀ।
ਕੰਬਾਈਨ ਕਮੂਨ ਤੇ?
ਹਾਂਜੀ।
ਅੱਛਾ, ਤੇ ਕਦੋਂ ਤੋਂ ਬਾਹਰ ਰਹਿੰਦੇ ਸੀ ਇਸ ਤਰ੍ਹਾਂ?
ਇਹ ਤੇ ਇਹਨਾਂ ਨੂੰ 2 ਮਹੀਨੇ ਹੋ ਗਏ ਨੂੰ।
ਅੱਛਾ, ਕੰਬਾਈਨ ਤੇ ਲੱਗੇ ਉਦੋਂ ਦਾ।
ਹਾਂਜੀ।
ਤੇ ਕੀ ਹੁਣ ਮੰਗ ਕੀ ਕਰਦੇ ਸੀ?
ਮੰਗ ਇਹ ਕਰਦੇ ਹਾਂ ਵੀ ਸਾਡੀ ਸਰਕਾਰ ਵੱਧ ਤੋਂ ਵੱਧ ਹੈਲਪ ਕਰੇ। ਭਰਾ ਮੇਰਾ ਤਾਂ ਪੂਰਾ ਹੋ ਗਿਆ, ਮੇਰੇ ਮਾਂ ਪਿਓ ਵੀ ਨਹੀਂ ਹੈਗਾ, ਸਾਡਾ ਘਰ ਬੂਹਾ ਵੀ ਉਹੋ ਜਿਹਾ ਹੀ ਆ।
ਵਿਆਹਿਆ ਸੀ ਮੁੰਡਾ?
ਨਹੀਂ, ਇਹ ਨਹੀਂ ਸੀ।
ਵੀਰ ਜੀ ਤੁਹਾਡਾ?
ਗੁਰਸੇਵਕ ਸਿੰਘ।
ਕਿਹੜਾ ਪਿੰਡ ਹੈ?
ਧਗਾਣਾ ਹੈ ਜੀ।
ਇਹ ਜਿਹੜੇ ਮੁੰਡਿਆਂ ਦੀ ਡੈਥ ਹੋਈ, ਤੁਹਾਡੇ ਕੀ ਲੱਗਦੇ?
ਇਹ ਮੇਰੇ ਦੋਵੇਂ ਚਾਚਿਆਂ ਦੇ ਲੜਕੇ ਜੀ।
ਤੇ ਕੀ ਗੱਲ ਕੀ ਹੋਈ ਸਾਰੀ?
ਗੱਲ ਇਦਾਂ ਹੈ ਭਾਜੀ, ਇਹ ਗਏ ਸੀ ਉੱਥੇ ਜਵੈਣ ਵੱਢਣ, ਮਸ਼ੀਨ ਦੇ ਨਾਲ ਮਿਹਨਤ ਮਜ਼ਦੂਰੀ ਕਰਦੇ ਆ ਉਹਦੀ, ਤੇ ਇਹਨਾਂ ਨੂੰ ਪਤਾ ਨਹੀਂ ਸੀ ਵੀ ਉਹ ਪਾਣੀ ਇੰਨਾ ਡੂੰਘਾ ਸੀ।
ਕਿਹੜੇ ਦਰਿਆ 'ਚ ਡੁੱਬੇ?
ਇਹ ਘੜਕੇ ਦੇ ਨਾਲ ਹੀ ਹੈ ਜੀ ਦਰਿਆ।
ਅੱਛਾ, ਤੇ ਮੌਤ ਹੋ ਗਈ ਦੋਵਾਂ ਦੀ?
ਹਾਂਜੀ, ਦੋਵਾਂ ਦੀ ਡੈਥ ਹੋ ਗਈ।
ਕੀ ਮੰਗ ਕਰਦੇ ਹੁੰਦੇ?
ਮੰਗ ਇਹੀ ਕਰਦੇ ਵੀ ਦੋਵਾਂ ਪਰਿਵਾਰਾਂ ਦੀ ਨਾ ਬਹੁਤ ਹੀ ਹਾਲਤ ਖਰਾਬ ਹੈ, ਇਹਨਾਂ ਦਾ ਲੱਕ ਟੁੱਟ ਗਿਆ ਹੈ। ਇਸ ਕਰਕੇ ਪ੍ਰਸ਼ਾਸਨ ਨੂੰ ਮੰਗ ਹੈ ਕਿ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਇਹ ਦੋਨੇ ਨੌਜਵਾਨ ਸੀਗੇ, ਇਹ ਮਸ਼ੀਨ ਤੇ ਲੇਬਰ ਦਾ ਕੰਮ ਕਰਦੇ ਸੀਗੇ।
ਠੀਕ ਹੈ ਜੀ।
ਇਹ ਜਵੈਨ ਵੱਢਦੇ, ਪੱਖੋਪੁਰ ਦੀ ਮਸ਼ੀਨ ਸੀਗੀ, ਉੱਤੇ ਇਹ ਸੇਜਨ ਸੁਜਨ ਲਾ ਕੇ ਆਏ ਸੀ ਇਧਰ ਫਤਿਹਾਬਾਦ ਵਾਲਾ।
ਅੱਛਾ ਜੀ।
ਅੱਜ ਇਹ ਨਾ ਕਹਿੰਦੇ ਚੱਲ ਸੁਲਤਾਨਪੁਰ ਮੱਥਾ ਟੇਕਦੇ ਨੇ ਤੇ ਰਾਹ 'ਚ ਖੜਕਿਆ ਪੁਲ, ਕਹਿੰਦੇ ਚੱਲ ਵੇਖਣ ਚੱਲਦੇ ਆ।
ਅੱਛਾ ਜੀ।
ਪੁਲ ਤੇ ਦੇਖ ਕੇ ਤੇ ਉੱਥੇ ਇਹ ਫੋਟੋ ਫੋਟੋ ਖਿੱਚਣ ਲੱਗ ਗਏ। ਫੋਟੋ ਫੋਟੋ ਖਿੱਚਦੇ ਦਰਿਆ ਦੇ ਪਾਣੀ 'ਚ ਵੜ ਗਏ ਤੇ ਉੱਥੇ ਪਾਣੀ ਡੂੰਘਾ ਸੀਗਾ, ਇੱਥੇ ਇਹਨਾਂ ਦੀ ਡੈਥ ਹੋ ਗਈ।
ਤੇ ਲਾਸ਼ਾਂ ਲੂਸ਼ਾਂ ਬਰਾਮਦ ਹੋ ਗਈਆਂ ਜੀ?
ਲਾਸ਼ਾਂ ਬਰਾਮਦ ਹੋ ਗਈਆਂ ਦੋਨੇ, ਚਾਚੇ ਬਾਬੇ ਦੇ ਮੁੰਡੇ ਇਹ ਦੋਨੇ ਭਰਾ ਹੀ ਆ।
ਅੱਛਾ ਜੀ, ਤੇ ਫਿਰ ਪੋਸਟਮਾਰਟਮ ਲਈ ਭੇਜਤੀਆਂ ਲਾਸ਼ਾਂ ਜੀ?
ਹਾਂਜੀ, ਲਾਸ਼ਾਂ ਪੁਲਿਸ ਵਾਲੇ tarn taran ਲੈ ਕੇ ਚੱਲੇ।
tarn taran ਤੋਂ ਬਲਜੀਤ ਸਿੰਘ ਦੀ ਰਿਪੋਰਟ।